ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕ੍ਰਾਸ ਕੰਟਰੀ ਲਾਉਣ ਚੱਲੇ ਸੀਗੇ ਗਰਾਊਂਡ ਦੇ ਵਿੱਚ, ਗਰਾਊਂਡ ਚੋਂ ਪਿੰਡਾਂ ਵੱਲ ਨੂੰ। ਉਸਤਾਦ ਜੀ ਸਾਡੇ ਪਿੱਛੇ ਪਿੱਛੇ ਮੋਟਰਸਾਈਕਲ ਤੇ ਲਾਈਟ ਮਾਰਦੇ ਆਉਣਗੇ ਤੇ ਬਾਕੀ ਤੁਹਾਨੂੰ ਰਾਹ ਦੇ ਵਿੱਚ ਦਿਖਾਵਾਂਗੇ ਜੋ ਜੋ ਸਾਡੇ ਨਾਲ ਹੁੰਦਾ ਹੋਊਗਾ। ਧੰਨਵਾਦ ਜੀ।
ਕੋਈ ਕਦਰ ਨਹੀਂ।
ਲਓ ਜੀ, ਮੁੰਡਿਆਂ ਨੇ ਕ੍ਰਾਸ ਕੰਟਰੀ ਕਰਤੀ ਹੈ ਸ਼ੁਰੂ।
ਕੋਈ ਕਦਰ ਨਹੀਂ ਪੈਂਦੀ ਉਸ ਸਮੇਂ ਤੇ
ਵਿੱਚ ਨਿਆਣੇ ਸੀਗੇ ਫਿਰ, ਤੇ ਉਹਨਾਂ ਨੂੰ ਮੈਂ ਕਿਹਾ ਤੁਸੀਂ ਗਰਾਊਂਡ 'ਚ ਲਾ ਲਓ। ਨਿਆਣੇ ਗਰਾਊਂਡ 'ਚ ਲਾਉਣ ਡਏ ਆ। ਇੱਕ ਬੰਦਾ ਸਾਡਾ ਗਰਾਊਂਡ 'ਚ ਨਿਆਣੇ ਲਾਉਣ ਡਿਆ ਤੇ ਵੱਡੇ ਮੁੰਡੇ ਆ। ਦੋ ਬੰਦੇ ਸਾਡੇ ਅੱਜ ਆਏ ਨੇਗੇ ਤੇ ਮੁੰਡੇ ਲੱਗੇ ਆ ਕ੍ਰਾਸ ਕੰਟਰੀ ਲਾਉਣ ਤੇ ਦੱਸਦੇ ਆ ਅੱਗੇ। ਲਓ ਜੀ, ਮੁੰਡੇ ਆਪਣੇ ਮੋਹਰੀਵਾਲ ਟੱਪ ਚੱਲੇ ਆ ਤੇ ਹੁਣ ਅਸੀਂ ਅੱਗੇ ਹੇਰਾਂ ਆਉਣਾ, ਹੇਰਾਂ ਤੋਂ ਪੂਨੀਆਂ, ਨਾਲ ਦੀ ਨਾਲ ਤੁਹਾਨੂੰ ਦਿਖਾਈ ਚੱਲਾਂਗਾ। ਲੱਗ ਰਹੀ ਆ ਕ੍ਰਾਸ ਕੰਟਰੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਆਪਾਂ ਪੂਨੀਆਂ ਐਂਟਰ ਕਰ ਗਏ ਆ। ਮੋਹਰੀਵਾਲ ਤੋਂ ਹੇਰਾਂ, ਹੇਰਾਂ ਤੋਂ ਪੂਨੀਆਂ। ਆ ਪੂਨੀਆਂ ਪਿੰਡ ਵੱਜਦੀ ਤੇ ਪੂਨੀਆਂ ਗਰਾਊਂਡ ਵੱਲ ਦੀ ਉੱਤੋਂ ਦੀ ਵਲ ਕੇ ਤੇ ਆਪਾਂ ਜਾਵਾਂਗੇ। ਉਹ ਦੋ ਮੁੰਡੇ ਆਪਣੇ ਗਾਂਹ ਨਿਕਲ ਗਏ ਤੇ ਆਹ ਤਿੰਨ ਵਿਚਾਰੇ ਪਿੱਛੇ। ਖਿੱਚੋ, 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 ਉਹਨਾਂ ਦੇ ਨਾਲ ਰਲੋ। ਉਹ ਦੇਖ ਲਓ, ਤੁਹਾਨੂੰ ਘੱਟ ਗਈ ਉਹ। ਖਿੱਚੋ ਮਾੜਾ ਜਿਹਾ। ਤੇ ਮੁੰਡੇ ਹੋ ਗਏ ਤੇਜ਼, ਹੁਣ ਰਲਣਗੇ ਉਹਨਾਂ ਦੇ ਨਾਲ। ਠੀਕ ਹੈ ਜੀ, ਅੱਗੇ ਤੁਹਾਨੂੰ ਅਪਡੇਟ ਦਿੰਦੇ ਹਾਂ। ਹਾਂਜੀ, ਪੂਨੀਆਂ ਅਸੀਂ ਟੱਪ ਗਏ ਆ। ਆਹ ਗਰਾਊਂਡ ਬਿਜਲੀ ਉਹਨਾਂ ਦੀ, ਮੁੰਡਾ ਬਿਜਲੀ ਤੇ ਬੁੱਗੋ ਸਾਡੇ ਨਾਲ ਖੇਡਦੇ ਆ ਪੱਕੇ, ਤੇ ਉਹਨਾਂ ਦੀ ਗਰਾਊਂਡ ਆ। ਉਹਨਾਂ ਦੇ ਪਿੰਡ ਨੂੰ ਟੱਪ ਗਏ ਅਸੀਂ। ਤੇ ਹੁਣ ਜਿਹੜੀ ਸਾਡੇ ਪਿੰਡ ਨੂੰ ਸੜਕ ਜਾਂਦੀ ਪੂਨੀਆਂ ਦੇ ਉੱਤੋਂ ਦੀ, ਉਸ ਸੜਕ ਤੇ ਪਾ ਲਿਆ ਮੁੰਡੇ, ਤੇ ਮੁੰਡੇ ਜਾਂਦੇ ਆ। ਸ਼ਾਬਾਸ਼, ਸ਼ਾਬਾਸ਼ ਸ਼ੇਰੋ, ਵੈਰੀ ਗੁੱਡ। ਹਾਂਜੀ, ਸਤਿ ਸ੍ਰੀ ਅਕਾਲ ਜੀ। ਮੁੰਡੇ ਲਾ ਹਟੇ ਆ ਕ੍ਰਾਸ ਕੰਟਰੀ। ਆ ਗਏ ਆ ਮੁੰਡੇ। ਆ ਆਪਣਾ ਜੱਜ ਝੋਟਾ, ਝੋਟਿਆ, ਉਹ ਝੋਟਿਆ ਤਾਂ ਦੇ। ਬਹੁਤ ਵਧੀਆ ਮੁੰਡੇ ਨੇ ਕ੍ਰਾਸ ਕੰਟਰੀ ਲਾਈ ਜੀ, ਇੱਕ ਵੀ ਵਾਰੀ ਨਹੀਂ ਰੁਕਿਆ ਮੁੰਡਾ। ਹਾਂਜੀ, ਤੇ ਇੱਧਰ ਮਿਲਖਾ ਤੇ ਆ ਮਨਵੀਰ ਦਾ ਮੁੰਡਾ, ਜੋਧੇ ਭਾਈ ਦਾ ਮੁੰਡਾ। ਸ਼ਾਬਾਸ਼ ਸਾਰਿਆਂ ਦੇ, ਵੈਰੀ ਗੁੱਡ। ਹਾਂਜੀ। ਕਦੇ ਵੀ ਇਹ ਨਾ ਮਾੜਾ ਰੇਡਰ ਨੂੰ ਮਾੜਾ ਨਹੀਂ ਕਦੇ ਸਮਝੀਦਾ ਵੀ ਇਹ ਮਾੜਾ। ਠੀਕ ਆ, ਪਹਿਲੀ ਗੱਲ ਇਹ ਸੋਚ, ਸਮਝ ਲਓ, ਇਹਨੂੰ ਮਾੜਾ ਨਹੀਂ ਸਮਝਣਾ ਵੀ ਇਹ ਮਾੜਾ ਵਾ, ਟੁੱਟ ਗਿਆ। ਮਾੜਾ ਨਹੀਂ ਸਮਝਣਾ, ਤਕੜਾ ਹੀ ਸਮਝਣਾ। ਜਿਹੜਾ ਗਰਾਊਂਡ 'ਚ ਆ ਗਿਆ, ਉਹ ਤਕੜਾ ਹੀ ਆ। ਸਾਡੇ ਕੱਪੜੇ ਲਾ ਜਿਹੜਾ ਗਰਾਊਂਡ 'ਚ ਆ ਗਿਆ ਨਾ ਰੇਡਰ, ਉਹ ਸਮਝ ਲਓ ਤਕੜਾ ਹੀ ਆ। ਜਿਗਰੇ ਤੋਂ ਬਿਨਾਂ ਨਹੀਂ ਗਰਾਊਂਡ 'ਚ ਆ ਹੁੰਦਾ।
ਮੇਰੀ ਗੱਲ ਸੁਣ ਲਓ, ਗਲਤੀ ਨਹੀਂ ਮੈਨੂੰ ਕੋਈ ਚਾਹੀਦੀ, ਠੀਕ ਆ? ਅੱਜ ਮਿਹਨਤ ਤੁਹਾਡੀ ਲਾਈ ਦਾ ਪਤਾ ਲੱਗ ਜਾਣਾ।
ਪੂਰੀ ਕਰਿਓ ਆਸ।
ਤੇ ਜ਼ੋਰ ਮਾਰਿਓ, ਠੀਕ ਆ? ਮੈਚ ਆਪਾਂ ਜਿੱਤਣਾ ਵਾ, ਠੀਕ ਆ? ਘੇਰੀ ਘੁਮਾ ਕੇ ਬੰਦਾ ਵੜਨਾ, ਗਲਤ ਲੱਗਣਾ ਨਹੀਂ ਗੇੜੀ, ਉੱਤੋਂ ਨਹੀਂ ਲੱਗਣਾ, ਥੱਲਿਓਂ ਲੱਗਣਾ, ਬਣਦਾ ਜੱਫਾ ਲਾਉਣਾ, ਠੀਕ ਆ? ਤੇ ਇਹਨਾਂ ਨੂੰ ਝਮਟ ਮਾਰੋ ਘੇਰੀ ਵਿੱਚ, ਠੀਕ ਆ? ਸਹੀ ਆ।